2 ਦਿਨਾਂ ਬਾਅਦ ਉਹਨਾਂ ਨੇ ਮਿਲਣਾ ਸੀ ਥੰਡਰ ਜੈਨ ਵਾਟਰ ਪਾਰਕ ਮੋਹਾਲੀ। ਉਹ ਦੋਵੇਂ ਸੰਗਰੂਰ ਤੋਂ ਚੱਲ ਪਏ, ਨਾਲ ਮੀਨੂ ਤੇ ਉਸਦਾ ਬੁਆਏਫਰੈਂਡ ਵੀ ਸਨ। ਇਸ ਵਾਰ ਰਣਦੀਪ ਨੇ ਕਹਿ ਦਿੱਤਾ ਸੀ ਕਿ ਮੈਂ ਆਪਣੀ ਗੱਡੀ ਨਹੀਂ ਲੈ ਕੇ ਜਾ ਸਕਦਾ, ਹੁਣ ਗੱਡੀ ਅਰਮਾਨ ਲੈ ਕੇ ਆਵੇ। ਜੋਤ ਦੇ ਪੁੱਛਣ 'ਤੇ ਜਦੋਂ ਉਹਨਾਂ ਨੇ ਕੋਈ ਚੱਜ ਦਾ ਜਵਾਬ ਨਾ ਦਿੱਤਾ ਤਾਂ ਰਣਦੀਪ ਨੇ ਵੀ ਕਹਿ ਦਿੱਤਾ, ਹੁਣ ਬੱਸ ਹੀ ਚਲੇ ਜਾਓ ਫੇਰ। ਪਰ ਉਹ ਨਾ ਮੰਨੇ ਤਾਂ ਉਹ ਅੱਕ ਗਿਆ ਅਤੇ ਉਹਨਾਂ ਨੂੰ ਨਾਲ ਲਏ ਬਿਨਾਂ ਹੀ ਇਕੱਲਾ ਜੋਤ ਨੂੰ ਲੈ ਕੇ ਆਪਣੀ ਗੱਡੀ ਵਿੱਚ ਚਲਿਆ ਗਿਆ। ਇਸ ਲਈ ਸਾਰੇ ਰਾਹ ਜੋਤ ਉਸ ਨਾਲ ਲੜਾਈ ਕਰਦੀ ਰਹੀ ਕਿ ਮੇਰੀ ਭੈਣ ਨੂੰ ਨਾਲ ਨਹੀਂ ਲਿਆਂਦਾ। ਉੱਧਰ ਉਹ ਲੜਦੇ ਹੋਏ ਪਾਰਕ ਪਹੁੰਚ ਗਏ। ਉੱਧਰੋਂ ਉਹ ਵੀ ਦੋਵੇਂ ਆ ਪਹੁੰਚੇ ਬੱਸ 'ਤੇ ਬੈਠ ਕੇ। ਰਣਦੀਪ ਨੇ ਦੋਵਾਂ ਲਈ ਟਿਕਟ ਲਈ ਅਤੇ ਪੂਰਾ ਦਿਨ ਦੋਵਾਂ ਨੇ ਪੂਰੀ ਮੌਜ ਮਸਤੀ ਕੀਤੀ। ਸ਼ਾਮ ਨੂੰ ਜਦੋਂ ਘਰ ਆਏ ਤਾਂ ਜੋਤ ਦੇ ਪਾਪਾ ਨੇ ਪੁੱਛਿਆ, ਕਿੱਥੇ ਸੀ ਸਾਰਾ ਦਿਨ? ਮੀਨੂ ਦੀ ਇੰਟਰਵਿਊ ਸੀ, ਉਸ ਦੇ ਨਾਲ ਗਈ ਸੀ, ਜੋਤ ਨੇ ਆਪਣੇ ਪਾਪਾ ਨੂੰ ਦੱਸਿਆ। ਇਸ ਗੱਲ 'ਤੇ ਉਸਦੇ ਪਾਪਾ ਉਸ ਨੂੰ ਬਹੁਤ ਬੋਲੇ। ਅੱਜ ਰਣਦੀਪ ਨੇ ਉਸ ਨੂੰ ਆਪਣੇ ਪਾਪਾ ਨਾਲ ਵਿਆਹ ਦੀ ਗੱਲ ਕਰਨ ਲਈ ਕਿਹਾ ਸੀ, ਪਰ ਆਪਣੇ ਪਾਪਾ ਦਾ ਗੁੱਸਾ ਦੇਖ ਕੇ ਉਸ ਕੋਲੋਂ ਗੱਲ ਨਾ ਹੋ ਸਕੀ। ਉਸਨੇ ਰਣਦੀਪ ਨੂੰ ਮੈਸੇਜ ਕਰਕੇ ਸਭ ਦੱਸ ਦਿੱਤਾ ਅਤੇ ਕਿਹਾ, ਮੈਂ ਕੱਲ੍ਹ ਗੱਲ ਕਰੂੰਗੀ ਵਿਆਹ ਦੀ। ਕਰਦੇ ਕਰਾਉਂਦੇ ਜੋਤ ਦੀ ਜੌਬ ਲੈਟਰ ਦੀ ਤਾਰੀਖ ਆ ਗਈ ਅਤੇ ਉਸ ਨੂੰ ਬੁਲਾਇਆ ਗਿਆ ਤਾਂ ਨਾਲ ਰਣਦੀਪ ਵੀ ਚਲਿਆ ਗਿਆ। ਪਰ ਭਾਰਤ ਵਿੱਚ ਰਿਸ਼ਵਤਖੋਰੀ ਇੰਨੀ ਵੱਧ ਚੁੱਕੀ ਹੈ ਕਿ ਕੋਈ ਵੀ ਇਨਸਾਨ ਭਾਵੇਂ ਕਿੰਨੇ ਵੀ ਟੈਸਟ ਆਪਣੀ ਮਿਹਨਤ ਦੇ ਨਾਲ ਪਾਸ ਕਰ ਲਵੇ, ਫਿਰ ਵੀ ਆਖਿਰਕਾਰ ਨੌਕਰੀ ਲਈ ਅਫਸਰਾਂ ਦੇ ਮੂੰਹ ਪੈਸਿਆਂ ਨਾਲ ਭਰਨੇ ਹੀ ਪੈਂਦੇ ਹਨ, ਤਾਂ ਜਾ ਕੇ ਨੌਕਰੀ ਮਿਲਦੀ ਹੈ। ਜੋਤ ਨਾਲ ਵੀ ਇਹੀ ਹੋਇਆ। ਉਸ ਤੋਂ 2 ਲੱਖ ਰੁਪਏ ਦੀ ਮੰਗ ਕੀਤੀ ਗਈ। ਉਹ ਬਾਹਰ ਆ ਕੇ ਰਣਦੀਪ ਦੇ ਗਲ ਲੱਗ ਕੇ ਰੋਣ ਲੱਗ ਪਈ, ਕਿਉਂਕਿ ਉਹ ਵੀ ਜਾਣਦੀ ਸੀ ਕਿ ਉਸਦੇ ਪਾਪਾ ਨੇ ਪੈਸੇ ਨਹੀਂ ਦੇਣੇ। ਸਭ ਕੁਝ ਕਲੀਅਰ ਹੋਣ 'ਤੇ ਵੀ ਅਫਸਰ ਰਿਸ਼ਵਤ ਮੰਗ ਰਹੇ ਸੀ। ਇਹ ਉਸ ਨੂੰ ਮਿਲਣ ਵਾਲੀ ਕੁਰਸੀ ਦੀ ਕੀਮਤ ਸੀ ਜੋ ਉਸ ਨੂੰ ਅਦਾ ਕਰਨੀ ਹੀ ਪੈਣੀ ਸੀ, ਨਹੀਂ ਤਾਂ ਨੌਕਰੀ ਨਾ ਕਰਨ ਦਾ ਰਸਤਾ ਸਾਫ਼ ਸੀ। ਜੋਤ ਨੇ ਆਪਣੇ ਪਾਪਾ ਨੂੰ ਫੋਨ ਲਾਇਆ ਤੇ ਸਾਰੀ ਗੱਲ ਦੱਸੀ। ਉਸਦੇ ਪਾਪਾ ਨੇ ਜਵਾਬ ਦਿੱਤਾ, ਮੇਰੇ ਕੋਲ ਐਨੇ ਪੈਸੇ ਕਿੱਥੇ ਨੇ, ਮੈਂ ਕਿੱਥੋਂ ਦੇ ਦੇਵਾਂ ਤੈਨੂੰ ਐਨੇ ਪੈਸੇ ਦੱਸ। ਰਣਦੀਪ ਤੋਂ ਉਸਦੀ ਹਾਲਤ ਦੇਖੀ ਨਹੀਂ ਸੀ ਜਾ ਰਹੀ। ਉਹ ਬੋਲਿਆ, ਕੋਈ ਨਾ, ਮੈਂ ਕਰਦਾ ਕੁਝ। ਫਿਰ ਜੋਤ ਬੋਲੀ, ਪਰ ਅੱਜ ਦਾ ਹੀ ਤਾਂ ਦਿਨ ਦਿੱਤਾ ਉਹਨਾਂ ਨੇ। ਕੋਈ ਨਹੀਂ, ਕਰਦਾ ਕੋਈ ਨਾ ਕੋਈ ਹੱਲ, ਰਣਦੀਪ ਨੇ ਉਸ ਨੂੰ ਹੌਸਲਾ ਦਿੱਤਾ। ਮੰਗੀ ਗਈ ਰਕਮ ਵੀ ਕੁਝ ਛੋਟੀ ਨਹੀਂ ਸੀ, ਪੂਰੇ 2 ਲੱਖ ਸੀ। ਰਣਦੀਪ ਨੇ ਵੀ ਉਸ ਨੂੰ ਕਹਿਤਾ ਕਿ ਉਹ ਕਰੇਗਾ ਕੁਝ ਨਾ ਕੁਝ, ਪਰ ਕੀ ਕਰ ਸਕਦਾ ਸੀ ਉਹ ਵੀ, ਕਿਉਂਕਿ ਪੈਸੇ ਤਾਂ ਉਸਦੇ ਕੋਲ ਵੀ ਨਹੀਂ ਸਨ ਐਨੇ।
ਫਿਰ ਉਸਨੇ ਸੋਚਿਆ, ਜੇ ਉਹ ਨੌਕਰੀ 'ਤੇ ਲੱਗ ਜਾਊਗੀ ਤਾਂ ਉਹਦੇ ਨਾਲ ਟੌਰ ਤਾਂ ਮੇਰੀ ਵੀ ਬਣੂਗੀ। ਇਹ ਸੋਚਦੇ ਹੋਏ ਉਸਨੇ ਜੋਤ ਦੀ ਵੱਡੀ ਭੈਣ ਸੀਮਾ ਨੂੰ ਫੋਨ ਕੀਤਾ ਅਤੇ ਸਾਰੀ ਗੱਲ ਦੱਸਦੇ ਹੋਏ ਕਿਹਾ, ਕਿਸੇ ਤਰੀਕੇ ਪੈਸਿਆਂ ਦਾ ਤਾਂ ਮੈਂ ਹੱਲ ਕਰ ਹੀ ਲਊਂਗਾ, ਪਰ ਤੁਸੀਂ ਇਹਨੂੰ ਨਹੀਂ ਦੱਸਣਾ। ਉਸ ਨੂੰ ਇੰਨਾ ਕਹਿ ਕੇ ਰਣਦੀਪ ਨੇ ਵਾਰੀ-ਵਾਰੀ ਆਪਣੇ ਜਾਣਕਾਰਾਂ ਨੂੰ ਫੋਨ ਕੀਤਾ ਅਤੇ ਪੈਸਿਆਂ ਬਾਰੇ ਪੁੱਛਿਆ। ਸਭ ਨੇ ਜਵਾਬ ਦੇ ਦਿੱਤਾ, ਕਿਉਂਕਿ ਇੰਨੀ ਛੇਤੀ ਇੰਨੇ ਪੈਸੇ ਕੋਈ ਵੀ ਦੇਣ ਲਈ ਤਿਆਰ ਨਹੀਂ ਸੀ। ਇਹ ਕੰਮ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਲੱਗ ਰਿਹਾ ਸੀ। ਪਰ ਉਸਨੇ ਹਿੰਮਤ ਨਾ ਹਾਰੀ। ਹਾਰਦਾ ਵੀ ਕਿਵੇਂ, ਜ਼ਬਾਨ ਜੋ ਦਿੱਤੀ ਸੀ ਜੋਤ ਨੂੰ। ਇਸੇ ਸ਼ਸ਼ੋਪੰਜ ਵਿੱਚ ਪਏ ਹੋਏ ਨੂੰ ਉਸਨੂੰ ਯਾਦ ਆਇਆ ਕਿ ਉਸਨੇ ਆਪਣੀ ਭੈਣ ਦੇ ਵਿਆਹ ਲਈ ਕੁਝ ਪੈਸੇ ਬਚਾ ਕੇ ਰੱਖੇ ਹੋਏ ਸੀ। ਉਸਨੇ ਜਲਦੀ ਜਾ ਕੇ ਘਰੋਂ ਉਸ ਬੈਂਕ ਦੇ ਕਾਗਜ਼ ਲਿਆਂਦੇ ਜਿੱਥੇ ਪੈਸੇ ਜਮ੍ਹਾਂ ਕੀਤੇ ਹੋਏ ਸੀ। ਬੈਂਕ ਜਾ ਕੇ ਪੈਸੇ ਕਢਵਾ ਲਿਆਇਆ, ਪਰ ਉਹ ਸਿਰਫ 75,000 ਦੀ ਰਕਮ ਹੀ ਸੀ। ਅਜੇ 1.25 ਲੱਖ ਰੁਪਏ ਉਸਨੂੰ ਹੋਰ ਚਾਹੀਦੇ ਸਨ। ਹੁਣ ਉਸਨੇ ਕਿਸੇ ਹੋਰ ਆਪਣੇ ਜਾਣਕਾਰ ਦੀਆਂ ਮਿੰਨਤਾਂ ਕਰਕੇ ਵਿਆਜ 'ਤੇ ਪੈਸੇ ਦੇਣ ਲਈ ਉਸਨੂੰ ਮਨਾ ਲਿਆ। ਉਸਨੇ ਉਸੇ ਸਮੇਂ ਉਸਦੇ ਅਕਾਊਂਟ ਵਿੱਚ 2 ਲੱਖ ਪਾ ਦਿੱਤਾ ਅਤੇ ਰਣਦੀਪ ਨੇ ਪੈਸੇ ਪੂਰੇ ਕਰਕੇ ਉਸ ਅਫਸਰ ਦਾ ਮੂੰਹ ਭਰਿਆ ਤੇ ਜੌਬ ਲੈਟਰ ਲਿਆ, ਜੋਤ ਨੂੰ ਫੜਾ ਦਿੱਤਾ। ਉਹ ਜੌਬ ਲੈਟਰ ਦੇਖ ਕੇ ਬਹੁਤ ਖੁਸ਼ ਹੋਈ ਤੇ ਉਸ ਨੂੰ ਖੁਸ਼ ਦੇਖ ਕੇ ਰਣਦੀਪ ਵੀ ਖੁਸ਼ ਹੋ ਗਿਆ। ਬੇਸ਼ੱਕ ਉਹ ਉਸ ਦਿਨ ਪੈਸੇ ਪੱਖੋਂ ਬਿਲਕੁਲ ਖਾਲੀ ਹੋ ਗਿਆ, ਪਰ ਉਸਨੇ ਜੋਤ ਅੱਗੇ ਕੁਝ ਵੀ ਜ਼ਾਹਰ ਨਾ ਹੋਣ ਦਿੱਤਾ। ਘਰ ਆ ਕੇ ਜੋਤ ਨੇ ਪਾਰਟੀ ਕੀਤੀ ਅਤੇ ਅਗਲੇ ਦਿਨ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਅਤੇ ਰਣਦੀਪ ਨੂੰ ਵੀ ਬੁਲਾਇਆ ਗਿਆ। ਉਹ ਵੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਚਲਾ ਗਿਆ। ਉਸ ਤੋਂ ਅਗਲੇ ਦਿਨ ਜੋਤ ਦੀ ਨੌਕਰੀ ਰਾਜਿੰਦਰਾ ਹਸਪਤਾਲ ਵਿੱਚ ਸ਼ੁਰੂ ਹੋ ਗਈ। ਨਾਲ ਹੀ ਰਣਦੀਪ ਨੇ ਵੀ ਆਪਣੀ ਟਰਾਂਸਫਰ ਪਟਿਆਲੇ ਦੀ ਕਰਵਾ ਲਈ। ਉਹ ਦੋਵੇਂ ਆਪਣੇ ਆਪਣੇ ਕੰਮ 'ਤੇ ਜਾਣ ਲਈ ਇਕੱਠੇ ਆਉਂਦੇ ਅਤੇ ਇਕੱਠੇ ਹੀ ਜਾਂਦੇ। ਰਣਦੀਪ ਨੇ ਵਿਆਹ ਲਈ ਕਹਿਣਾ ਤਾਂ ਜੋਤ ਨੇ ਕਹਿ ਦੇਣਾ, ਹਾਂਜੀ, ਕਰਦੀ ਹਾਂ ਗੱਲ ਪਾਪਾ ਨਾਲ। ਕਰਦੇ ਕਰਾਉਂਦੇ 6 ਮਹੀਨੇ ਹੋਰ ਲੰਘ ਗਏ। ਹੁਣ ਜਦੋਂ ਰਣਦੀਪ ਨੇ ਵਿਆਹ ਦੀ ਗੱਲ ਕਰਨ ਦੇ ਲਈ ਕਿਹਾ ਤਾਂ ਉਹ ਬੋਲੀ, ਕੀਤੀ ਸੀ ਗੱਲ ਮੈਂ, ਪਾਪਾ ਕਹਿੰਦੇ ਕੋਈ ਨਾ ਸੋਚਾਂਗੇ। ਦਿਨ ਲੰਘਦੇ ਗਏ। ਇੱਕ ਦਿਨ ਰਣਦੀਪ ਨੇ ਉਸ ਨੂੰ ਕਿਹਾ, ਮੈਂ ਸਿੱਧਾ ਆ ਰਿਹਾ ਹਾਂ ਤੁਹਾਡੇ ਘਰ ਅੱਜ ਤੇਰੇ ਪਾਪਾ ਨਾਲ ਗੱਲ ਕਰਨ। ਰਣਦੀਪ ਸ਼ਾਮ ਨੂੰ ਉਸਦੇ ਘਰੇ ਚਲਾ ਗਿਆ। ਉਸਦੇ ਪਾਪਾ ਅਜੇ ਕੰਮ ਤੋਂ ਨਹੀਂ ਆਏ ਸੀ। ਜਦੋਂ ਰਣਦੀਪ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਜੋਤ ਨੇ ਡਰਦੀ ਨੇ ਦਰਵਾਜ਼ਾ ਨਾ ਖੋਲ੍ਹਿਆ, ਪਰ ਉਸਦੀ ਭੈਣ ਨੇ ਖੋਲ੍ਹ ਦਿੱਤਾ ਅਤੇ ਉਹ ਉਸ ਨੂੰ ਅੰਦਰ ਲੈ ਗਈ। ਉਸ ਨੂੰ ਇੱਕ ਕਮਰੇ ਵਿੱਚ ਬਿਠਾਇਆ ਗਿਆ ਅਤੇ ਚਾਹ ਪੀਣ ਲਈ ਦੇ ਦਿੱਤੀ ਗਈ।
ਜੋਤ ਦੇ ਪਾਪਾ ਸ਼ਾਮ ਤੱਕ ਘਰ ਨਾ ਆਏ। ਉਹਨਾਂ ਨੇ ਫੋਨ ਕਰਕੇ ਦੱਸ ਦਿੱਤਾ, ਮੈਂ ਸੰਗਰੂਰ ਆਂ, ਲੇਟ ਆਊਂਗਾ। ਰਣਦੀਪ ਵੀ ਹੁਣ ਤੱਕ ਉਹਨਾਂ ਦੀ ਹੀ ਉਡੀਕ ਕਰ ਰਿਹਾ ਸੀ, ਕਿਉਂਕਿ ਉਹ ਉਹਨਾਂ ਨਾਲ ਵਿਆਹ ਦੀ ਗੱਲ ਜੋ ਕਰਨ ਆਇਆ ਸੀ। ਫਿਰ ਜੋਤ ਦੀ ਮੰਮੀ ਨੇ ਉਸ ਨੂੰ ਕਿਹਾ, ਪੁੱਤ, ਮੈਂ ਕਰੂੰ ਗੱਲ ਇਹਦੇ ਪਾਪਾ ਨਾਲ ਜਦੋਂ ਉਹ ਆਉਂਦੇ ਨੇ। ਉਹ ਸੰਗਰੂਰ ਸਾਡੇ ਨਵੇਂ ਮਕਾਨ ਵਿੱਚ ਗੇੜਾ ਮਾਰਨ ਲੰਘ ਗਏ ਹੋਣਗੇ। ਇਹ ਸੁਣ ਕੇ ਰਣਦੀਪ ਨੇ ਨਵੇਂ ਘਰ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਸ਼ਗਨ ਸੀਮਾ ਦੇ ਹੱਥ ਉੱਤੇ ਰੱਖ ਦਿੱਤਾ। ਜੋਤ ਤਾਂ ਡਰਦੀ ਕਮਰੇ ਵਿੱਚੋਂ ਹੀ ਬਾਹਰ ਨਹੀਂ ਸੀ ਨਿਕਲੀ। ਸੀਮਾ ਨੇ ਹੀ ਉਸਦੇ ਲਈ ਚਾਹ ਬਣਾਈ ਸੀ। ਫਿਰ ਰਣਦੀਪ ਵਾਪਸ ਆਪਣੇ ਘਰ ਆ ਗਿਆ। ਅਗਲੇ ਕਈ ਦਿਨਾਂ ਤੱਕ ਉਹ ਬਹੁਤ ਜ਼ਿਆਦਾ ਕੰਮ ਵਿੱਚ ਫਸਿਆ ਰਿਹਾ, ਕਿਉਂਕਿ ਉਸਦੀ ਆਪਣੀ ਸਕੀ ਭੂਆ ਦੀ ਬੇਟੀ ਦਾ ਵਿਆਹ ਸੀ, ਜਿਸ ਕਰਕੇ ਉਸਨੂੰ ਬਹੁਤ ਸਾਰੇ ਕੰਮ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਜਦੋਂ ਉਹ ਤੇ ਉਸਦੀ ਭੂਆ ਦਾ ਬੇਟਾ ਜੀਤਾ ਕਾਰਡ ਦੇਣ ਲਈ ਰਿਸ਼ਤੇਦਾਰਾਂ ਦੇ ਗਏ ਤਾਂ ਉਹ ਜੋਤ ਦੇ ਘਰੇ ਵੀ ਕਾਰਡ ਦੇਣ ਗਏ। ਉਸਨੇ ਜੋਤ ਦੇ ਘਰ ਦਾ ਦਰਵਾਜ਼ਾ ਖੜਕਾ ਦਿੱਤਾ। ਜੋਤ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੈਰਾਨ ਹੋ ਗਈ। ਉਹ ਦੋਵੇਂ ਅੰਦਰ ਗਏ ਅਤੇ ਕਾਰਡ ਜੋਤ ਦੀ ਮੰਮੀ ਨੂੰ ਫੜਾ ਦਿੱਤਾ। ਉਹਨਾਂ ਨੂੰ ਚਾਹ ਪਿਲਾ ਕੇ ਵਿਦਾ ਕਰ ਦਿੱਤਾ ਗਿਆ। ਰਣਦੀਪ ਬਹੁਤ ਖੁਸ਼ ਸੀ ਕਿ ਉਸਦੇ ਬਿਨਾਂ ਕਹੇ ਹੀ ਜੋਤ ਦੇ ਘਰ ਕਾਰਡ ਦੇ ਦਿੱਤਾ ਗਿਆ ਸੀ ਅਤੇ ਉਹ ਵਿਆਹ 'ਤੇ ਆਵੇਗੀ। ਫਿਰ ਰਾਤ ਨੂੰ ਉਸਨੇ ਜੋਤ ਨੂੰ ਮੈਸੇਜ ਕਰਕੇ ਪੁੱਛਿਆ, ਹਾਂਜੀ ਮੈਡਮ ਜੀ, ਵਿਆਹ ਆਵੋਗੇ? ਜੋਤ ਨੇ ਕਿਹਾ, ਸ਼ਾਇਦ। ਦਿਨ ਲੰਘਦੇ ਗਏ ਅਤੇ ਵਿਆਹ ਤੋਂ 2 ਦਿਨ ਪਹਿਲਾਂ ਉਸਨੂੰ ਜੋਤ ਦਾ ਮੈਸੇਜ ਆਇਆ, ਤੁਸੀਂ ਹੁਣੇ ਸੰਗਰੂਰ ਆ ਜਾਓ, ਮੈਂ ਤੇ ਦੀਦੀ ਬਾਜ਼ਾਰ ਜਾ ਰਹੇ ਹਾਂ ਕੱਪੜੇ ਲੈਣ ਵਾਸਤੇ। ਥੋੜ੍ਹੀ ਦੇਰ ਦੇ ਵਿੱਚ ਰਣਦੀਪ ਵੀ ਉਹਨਾਂ ਕੋਲੇ ਪਹੁੰਚ ਗਿਆ। ਜੋਤ ਨੇ ਆਪਣੇ ਲਈ ਸੂਟ ਅਤੇ ਰਣਦੀਪ ਦੇ ਲਈ ਪੈਂਟ ਕੋਟ ਖਰੀਦਿਆ। ਉਹ ਬਹੁਤ ਖੁਸ਼ ਸੀ, ਕਹਿੰਦੀ, ਮੈਂ ਦੋਵੇਂ ਦਿਨ ਵਿਆਹ ਵੀ ਆਉਂਗੀ ਤੇ ਰਹਿ ਕੇ ਵੀ ਜਾਊਂਗੀ ਦੋਵੇਂ ਦਿਨ ਤੁਹਾਡੇ ਘਰ। ਰਣਦੀਪ ਤੋਂ ਉਹਨਾਂ ਦੇ ਆਉਣ ਦਾ ਚਾਅ ਨਾ ਚੁੱਕਿਆ ਜਾਵੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਦਾ ਰਿਹਾ। ਮੇਲ ਵਾਲੇ ਦਿਨ ਦੋਵੇਂ ਪਰਿਵਾਰ ਆਹਮੋ ਸਾਹਮਣੇ ਹੋਏ। ਰਣਦੀਪ ਤੇ ਜੋਤ ਦੇ ਪਾਪਾ ਦੀ ਜਾਣ ਪਹਿਚਾਣ ਪਹਿਲਾਂ ਹੀ ਸੀ, ਇਸ ਲਈ ਉਹ ਦੋਵੇਂ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਰਣਦੀਪ ਨੇ ਦੋ ਜਾਣਿਆਂ ਦੀ ਸਪੈਸ਼ਲ ਡਿਊਟੀ ਉਹਨਾਂ ਲਈ ਲਗਾ ਦਿੱਤੀ ਤਾਂ ਜੋ ਉਹਨਾਂ ਨੂੰ ਕੋਈ ਕਮੀ ਨਾ ਰਹੇ ਕਿਸੇ ਵੀ ਚੀਜ਼ ਦੀ।
ਰਾਤ ਨੂੰ ਡੀਜੇ ਦੀ ਧਮਕ 'ਤੇ ਜਦੋਂ ਜੋਤ ਤੇ ਸੀਮਾ ਦੋਵੇਂ ਨੱਚੀਆਂ ਤਾਂ ਰਣਦੀਪ ਨੇ ਉਹਨਾਂ ਲਈ ਸਪੈਸ਼ਲ ਗਾਣਾ ਲਗਵਾਇਆ, ਸਕੀਆਂ ਭੈਣਾਂ ਦੇ ਸੂਟ ਇੱਕੋ ਰੰਗ ਦੇ, ਪਰ ਦੋਵਾਂ ਉੱਤੇ ਕਰੀ ਏ ਕਢਾਈ ਵੱਖਰੀ। ਨਾਲ ਹੀ ਉਸਨੇ ਆਪਣੇ ਜੀਜਾ ਜੀ ਨੂੰ ਸਾਰੀ ਗੱਲ ਦੱਸੀ, ਨਾਲੇ ਖੂਬ ਨੱਚੇ। ਰਣਦੀਪ ਤੇ ਉਸਦੇ ਜੀਜਾ ਜੀ ਨੇ ਜੋਤ ਤੇ ਉਸਦੀ ਭੈਣ ਉੱਪਰੋਂ ਖੂਬ ਨੋਟਾਂ ਦੀ ਬਰਸਾਤ ਕੀਤੀ। ਰਾਤ ਨੂੰ ਸਾਰੇ ਥੱਕ ਕੇ ਸੌਂ ਗਏ। ਫਿਰ ਰਣਦੀਪ ਵੀ ਜਿੱਥੇ ਜਗ੍ਹਾ ਮਿਲੀ ਜਾ ਕੇ ਲੇਟ ਗਿਆ। ਪਰ ਇੰਨੀ ਥਕਾਵਟ ਹੋਣ ਦੇ ਬਾਵਜੂਦ ਵੀ ਉਸਨੂੰ ਨੀਂਦ ਕਿੱਥੇ। 2 ਵੱਜਣ ਵਾਲੇ ਸੀ ਕਿ ਉਸਨੂੰ ਜੋਤ ਦਾ ਮੈਸੇਜ ਆਇਆ, ਮੈਨੂੰ ਬਹੁਤ ਭੁੱਖ ਲੱਗੀ ਐ, ਕੁਝ ਕਰੋ ਪਲੀਜ਼। ਉਹ ਉੱਠਿਆ ਅਤੇ ਦੁੱਧ ਗਰਮ ਕਰਕੇ ਨਾਲ ਮਠਿਆਈ ਪਲੇਟ ਵਿੱਚ ਪਾ ਕੇ ਉੱਪਰ ਛੱਤ 'ਤੇ ਲੈ ਗਿਆ ਅਤੇ ਉਸਨੂੰ ਵੀ ਬੁਲਾ ਲਿਆ। ਸਾਰੀ ਰਾਤ ਉਹ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਪਾ ਕੇ ਬੈਠੇ ਰਹੇ, ਗੱਲਾਂ ਕਰਦੇ ਰਹੇ। ਅੱਜ ਖੁੱਲ੍ਹਾ ਅਸਮਾਨ ਤੇ ਤਾਰਿਆਂ ਨਾਲ ਭਰੀ ਰਾਤ ਉਹਨਾਂ ਨੂੰ ਕਿਸੇ ਜੰਨਤ ਤੋਂ ਘੱਟ ਨਹੀਂ ਸੀ ਲੱਗ ਰਹੀ। ਸਵੇਰ ਹੋਈ ਤਾਂ ਉਹ ਹੇਠਾਂ ਆ ਕੇ ਤਿਆਰ ਹੋ ਗਏ। ਰਣਦੀਪ ਨੇ ਟੌਰ ਵਾਲੇ ਵੱਟ ਕੱਢ ਦਿੱਤੇ। ਸਾਰਾ ਦਿਨ ਦੋਵਾਂ ਨੇ ਬਹੁਤ ਮਸਤੀ ਕੀਤੀ। ਰਣਦੀਪ ਨੇ ਉਸਨੂੰ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਨਾਲ ਮਿਲਵਾ ਦਿੱਤਾ ਅਤੇ ਦੱਸ ਵੀ ਦਿੱਤਾ ਕਿ ਉਹ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਕਿਸੇ ਨੂੰ ਵੀ ਉਹਨਾਂ ਦੇ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਫਿਰ ਸ਼ਾਮ ਨੂੰ ਰਣਦੀਪ ਦੇ ਮੰਮੀ ਪਾਪਾ ਨੇ ਜੋਤ ਨੂੰ ਸ਼ਗਨ ਵਜੋਂ ਕੁਝ ਪੈਸੇ ਦਿੱਤੇ। ਉਸਨੇ ਮਨ੍ਹਾ ਕਰ ਦਿੱਤਾ, ਪਰ ਫਿਰ ਰਣਦੀਪ ਦੇ ਕਹਿਣ ਤੋਂ ਫੜ ਲਏ। ਸਾਰੇ ਚਾਹੁੰਦੇ ਸਨ ਕਿ ਰਿਸ਼ਤਾ ਹੋ ਜਾਵੇ। ਉਹ ਇੱਕ ਦਿਨ ਹੋਰ ਰਹੀ ਅਤੇ ਰਣਦੀਪ ਦੀ ਭੂਆ ਦੀ ਬੇਟੀ ਮੁੜਦੀ ਗੱਡੀ ਦੀ ਰਸਮ ਵੀ ਕਰਵਾ ਕੇ ਹੀ ਗਈ। ਰਣਦੀਪ ਦੇ ਭਾਣਜੀ ਤੇ ਭਾਣਜਾ ਉਸਨੂੰ ਪੂਰਾ ਦਿਨ ਮਾਮੀ ਮਾਮੀ ਕਹਿੰਦੇ ਰਹੇ। ਫਿਰ ਉਹ ਆਪਣੇ ਘਰੇ ਚਲੀ ਗਈ। ਦਿਨ ਲੰਘਦੇ ਗਏ। ਰਣਦੀਪ ਕੁਝ ਕੁ ਦਿਨਾਂ ਬਾਅਦ ਉਸਨੂੰ ਵਿਆਹ ਬਾਰੇ ਪਾਪਾ ਨਾਲ ਗੱਲ ਕਰਨ ਲਈ ਕਹਿੰਦਾ ਰਹਿੰਦਾ। ਜੋਤ ਉਸਨੂੰ ਜਵਾਬ ਦਿੰਦੀ ਹੋਈ ਹਰ ਵਾਰੀ ਕਹਿ ਦਿੰਦੀ, ਕਿਆ ਹੋਇਆ ਏ? ਕਦੇ ਕਹਿੰਦੀ, ਤੁਸੀਂ ਹਰ ਵਕਤ ਵਿਆਹ ਵਿਆਹ ਕਰਦੇ ਰਹਿੰਦੇ ਹੋ, ਵਿਆਹ ਦਾ ਹੀ ਭੂਤ ਸਵਾਰ ਰਹਿੰਦਾ ਏ ਤੁਹਾਡੇ 'ਤੇ ਹਰ ਟਾਈਮ, ਕੋਈ ਹੋਰ ਗੱਲ ਵੀ ਕਰ ਲਿਆ ਕਰੋ। ਕਦੇ-ਕਦੇ ਰਣਦੀਪ ਕਹਿੰਦਾ, ਮੈਨੂੰ ਰਿਸ਼ਤੇ ਬਹੁਤ ਆਉਂਦੇ ਨੇ ਘਰ, ਮੈਂ ਹਰ ਕੁੜੀ ਦੀ ਫੋਟੋ ਨੂੰ ਦੇਖ ਕੇ ਨੁਕਸ ਕੱਢ ਦਿੰਦਾ ਹਾਂ ਜਾਣ ਬੁੱਝ ਕੇ। ਕਦੋਂ ਤੱਕ ਮੈਂ ਇੱਦਾਂ ਹੀ ਕਰੀ ਜਾਊਂ? ਨਾਲੇ ਇੰਨਾ ਸੋਹਣਾ ਤਾਂ ਮੈਂ ਵੀ ਨਹੀਂ। ਰਣਦੀਪ ਨੇ ਕਦੇ ਕਿਸੇ ਨੂੰ ਜੋਤ ਦੇ ਪਾਪਾ ਨਾਲ ਗੱਲ ਕਰਨ ਲਈ ਕਹਿਣਾ, ਕਦੇ ਕਿਸੇ ਨੂੰ, ਪਰ ਕੋਈ ਲਾਭ ਨਾ ਹੋਇਆ। ਕਿੰਨੀ ਵਾਰੀ ਤਾਂ ਉਹ ਦੋਵੇਂ ਆਪਸ ਵਿੱਚ ਇਸ ਗੱਲ 'ਤੇ ਲੜ ਪੈਂਦੇ। ਇੱਕ ਦਿਨ ਉਹ ਦੋਵੇਂ ਇਸੇ ਤਰ੍ਹਾਂ ਲੜ ਪਏ ਤਾਂ ਰਣਦੀਪ ਜੋਤ ਨੂੰ ਬਿਨਾਂ ਦੱਸੇ ਆਪਣੇ ਦਫ਼ਤਰ ਤੋਂ ਛੁੱਟੀ ਲੈ ਕੇ ਘਰ ਆ ਕੇ ਫੋਨ ਬੰਦ ਕਰਕੇ ਸੌਂ ਗਿਆ।
ਜਦੋਂ ਉਸਦੇ ਪਾਪਾ ਨੇ ਪੁੱਛਿਆ ਤਾਂ ਉਹ ਪਹਿਲਾਂ ਟਾਲਦਾ ਰਿਹਾ, ਪਰ ਜਦੋਂ ਉਹ ਬਾਰ-ਬਾਰ ਪੁੱਛਦੇ ਰਹੇ ਤਾਂ ਉਸਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ। ਉਸਦੇ ਪਾਪਾ ਨੇ ਕਿਹਾ, ਕੋਈ ਗੱਲ ਨਹੀਂ ਸ਼ੇਰਾ, ਐਨੀ ਛੇਤੀ ਹਿੰਮਤ ਨਾ ਹਾਰ, ਸਭ ਠੀਕ ਹੋ ਜੂ। ਤੂੰ ਇਉਂ ਕਰ, ਆਪਣੇ ਦਫ਼ਤਰੋਂ ਕਈ ਛੁੱਟੀਆਂ ਲੈ, ਕਿਤੇ ਘੁੰਮ ਫਿਰ ਆ, ਤੇਰਾ ਮਨ ਹੋਰ ਹੋ ਜਾਵੇਗਾ। ਰਣਦੀਪ ਨੇ ਆਪਣੇ ਪਾਪਾ ਦਾ ਕਹਿਣਾ ਮੰਨ ਕੇ ਛੁੱਟੀਆਂ ਲੈ ਲਈਆਂ ਅਤੇ ਆਪਣੇ ਦੋਸਤਾਂ ਨਾਲ ਘੁੰਮਣ ਲਈ ਨਿਕਲ ਗਿਆ। ਰਣਦੀਪ ਆਪਣੇ ਦੋਸਤਾਂ ਨਾਲ ਘੁੰਮਣ ਲਈ ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ ਅਤੇ ਡਲਹੌਜ਼ੀ ਚਲਾ ਗਿਆ ਅਤੇ ਉੱਥੋਂ ਉਸਦੇ ਇੱਕ ਦੋਸਤ ਨੇ ਗਰੁੱਪ ਫੋਟੋ ਫੇਸਬੁੱਕ 'ਤੇ ਪਾ ਦਿੱਤੀ, ਜੋ ਸਾਰੇ ਦੋਸਤਾਂ ਨੂੰ ਟੈਗ ਕਰਕੇ ਪਾਈ ਹੋਣ ਕਰਕੇ ਜੋਤ ਨੂੰ ਵੀ ਉਸਦੇ ਫੇਸਬੁੱਕ ਅਕਾਊਂਟ 'ਤੇ ਦਿਖਾਈ ਦਿੱਤੀ। ਪੂਰੇ ਹਫ਼ਤੇ ਰਣਦੀਪ ਨੇ ਆਪਣੇ ਫੋਨ ਨੂੰ ਬੰਦ ਕਰੀ ਰੱਖਿਆ ਅਤੇ ਘਰ ਗੱਲ ਕਰਨ ਦੇ ਲਈ ਉਹ ਦੋਸਤਾਂ ਦੇ ਫੋਨ ਲੈ ਲੈਂਦਾ ਸੀ। ਹਫ਼ਤੇ ਬਾਅਦ ਉਹ ਘੁੰਮ ਕੇ ਵਾਪਸ ਆ ਗਏ। ਜਦੋਂ ਉਸਨੇ ਆਪਣੇ ਫੋਨ ਨੂੰ ਔਨ ਕੀਤਾ ਤਾਂ ਉਸਨੂੰ ਜੋਤ ਦੇ ਬਹੁਤ ਸਾਰੇ ਮਾਫ਼ੀ ਮੰਗਣ ਦੇ ਮੈਸੇਜ ਅਤੇ ਬਹੁਤ ਸਾਰੀਆਂ ਮਿਸ ਕਾਲਾਂ ਆਈਆਂ ਹੋਈਆਂ ਸਨ। ਉਸਨੇ ਉਸਨੂੰ ਫੋਨ ਕੀਤਾ ਅਤੇ ਹਾਲ ਚਾਲ ਪੁੱਛਣ ਤੋਂ ਬਾਅਦ ਪੁੱਛਿਆ, ਵਿਆਹ ਦੀ ਗੱਲ ਕਰੀ ਜਾਂ ਨਹੀਂ? ਜੋਤ ਕਹਿੰਦੀ, ਕਰ ਲੂੰਗੀ ਬਾਬਾ, ਹੁਣ ਤਾਂ ਅਜੇ ਤੁਸੀਂ ਘੁੰਮ ਕੇ ਆਏ ਹੋ, ਹੁਣ ਆਉਂਦੇ ਹੀ ਮੇਰੀ ਜਾਨ ਕਿਉਂ ਖਾਣ ਲੱਗ ਪਏ? ਰਣਦੀਪ ਕਹਿੰਦਾ, ਜੇ ਮੇਰਾ ਦਿਮਾਗ ਫਿਰ ਗਿਆ ਨਾ ਤਾਂ ਮੈਂ ਕੁਝ ਵੀ ਨਹੀਂ ਦੇਖਣਾ ਸੋਚਣਾ, ਨਾਲੇ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿਵੇਂ ਦਾ ਹਾਂ ਮੈਂ। ਜੋਤ ਨੇ ਰਣਦੀਪ ਦਾ ਗੁੱਸਾ ਉਸਦੀ ਭੂਆ ਦੀ ਕੁੜੀ ਦੇ ਵਿਆਹ ਸਮੇਂ ਦੇਖ ਲਿਆ ਸੀ, ਜਦੋਂ ਵਿਆਹ ਵਿੱਚ ਆਈ ਉਸਦੇ ਫੁੱਫੜ ਦੇ ਨਾਨਕਿਆਂ ਦੀ ਕਿਸੇ ਕੁੜੀ ਨੂੰ ਰਣਦੀਪ ਦੇ ਭੂਆ ਦੇ ਦੋਸਤਾਂ ਨੇ ਕੁਝ ਗਲਤ ਬੋਲ ਦਿੱਤਾ ਸੀ। ਇਸ ਗੱਲ ਦਾ ਪਤਾ ਲੱਗਣ 'ਤੇ ਰਣਦੀਪ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਸੀ। ਇਹ ਵਰਤਾਰਾ ਦੇਖਣ ਤੋਂ ਬਾਅਦ ਜੋਤ ਨੂੰ ਉਸਦੇ ਗੁੱਸੇ ਦਾ ਅੰਦਾਜ਼ਾ ਹੋ ਗਿਆ ਸੀ, ਇਸ ਲਈ ਉਸਨੂੰ ਟਾਲਦੀ ਹੋਈ ਬੋਲੀ। ਜੋਤ ਕਹਿੰਦੀ, ਉਹ ਪਿਆਰ ਨਾਲ ਪੇਸ਼ ਆਉਂਦੀ ਹੈ, ਕੋਈ ਨਹੀਂ ਜਾਨ, ਤੁਸੀਂ ਗੁੱਸੇ ਨਾ ਹੋਵੋ, ਮੈਂ ਕਰਦੀ ਹਾਂ ਗੱਲ ਪਾਪਾ ਨਾਲ। ਰਣਦੀਪ ਨੂੰ ਵੀ ਉਸ ਉੱਤੇ ਗੁੱਸੇ ਹੋਣਾ ਬਿਲਕੁਲ ਪਸੰਦ ਨਹੀਂ ਸੀ, ਪਰ ਉਹ ਹੁਣ ਕਰਦਾ ਵੀ ਕੀ? ਗੁੱਸੇ ਵਿੱਚ ਉਹ ਫੇਰ ਬੋਲ ਪੈਂਦਾ ਸੀ, ਪਰ ਹੁਣ ਉਹ ਫੇਰ ਤੋਂ ਵਧੀਆ ਤਰੀਕੇ ਨਾਲ ਗੱਲ ਕਰਨ ਲੱਗ ਪਿਆ ਸੀ। ਉਹਨਾਂ ਦਾ ਰਿਸ਼ਤਾ ਫਿਰ ਤੋਂ ਵਧੀਆ ਚੱਲ ਪਿਆ ਸੀ। ਫਿਰ ਇੱਕ ਦਿਨ ਜਦੋਂ ਰਣਦੀਪ ਨੇ ਫੋਨ ਕੀਤਾ ਤਾਂ ਮੀਨੂ ਕੋਲ ਹੀ ਬੈਠੀ ਸੀ। ਉਸਨੇ ਫੋਨ ਫੜਿਆ ਅਤੇ ਬੋਲੀ, ਕੀ ਇਹਨੂੰ ਵਿਆਹ ਵਿਆਹ ਲਾਈ ਰੱਖਿਆ ਤੁਸੀਂ? ਸਾਡੇ ਰਿਸ਼ਤੇ ਨੂੰ ਕਿੰਨੇ ਸਾਲ ਹੋ ਗਏ, ਉਹਨੇ ਤਾਂ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਵਿਆਹ ਨੂੰ, ਅਜੇ ਤੱਕ ਨਾ ਕਦੇ ਮੇਰੇ ਨਾਲ ਲੜਿਆ ਏ ਇੱਦਾਂ। ਰਣਦੀਪ ਨੇ ਇੰਨਾ ਸੁਣ ਕੇ ਫੋਨ ਕੱਟ ਦਿੱਤਾ। ਥੋੜ੍ਹੇ ਸਮੇਂ ਬਾਅਦ ਜੋਤ ਨੇ ਫੋਨ ਕੀਤਾ ਅਤੇ ਬੋਲੀ, ਫੋਨ ਕਿਉਂ ਕੱਟਿਆ ਸੀ? ਰਣਦੀਪ ਕਹਿੰਦਾ, ਉਹ ਕੀ ਬੋਲਦੀ ਸੀ? ਜੋਤ ਕਹਿੰਦੀ, ਕੋਈ ਨਾ, ਉਹ ਤਾਂ ਐਵੇਂ ਬਕਵਾਸ ਕਰਦੀ ਰਹਿੰਦੀ ਏ।
ਰਣਦੀਪ ਕਹਿੰਦਾ, ਉਹਨੂੰ ਇੱਕ ਗੱਲ ਸਮਝਾ ਦੇ ਕਿ ਮੇਰੇ ਸਹਾਰੇ ਹੀ ਉਸਦਾ ਵਿਆਹ ਹੋਣਾ ਏ। ਉਹ ਦੋਵੇਂ ਰੋਜ਼ ਗੱਲ ਕਰਦੇ, ਪਰ ਹਰ ਵਾਰ ਰਣਦੀਪ ਵਿਆਹ ਦੀ ਗੱਲ ਜ਼ਰੂਰ ਕਰਦਾ ਅਤੇ ਇੱਕ ਦੋ ਵਾਰ ਜੋਤ ਦੇ ਘਰ ਜਾ ਕੇ ਉਸਦੇ ਮੰਮੀ ਨੂੰ ਵੀ ਕਹਿ ਆਇਆ ਸੀ, ਪਰ ਫਿਰ ਵੀ ਕੋਈ ਹੱਲ ਨਹੀਂ ਸੀ ਹੋ ਰਿਹਾ। ਜੋਤ ਦੀ ਮੰਮੀ ਵੀ ਹਰ ਵਾਰ ਇਹੀ ਕਹਿ ਦਿੰਦੇ, ਹਾਂ ਕਰਦੇ ਹਾਂ ਗੱਲ ਪੁੱਤ, ਪਰ ਫਿਰ ਵੀ ਕੋਈ ਗੱਲ ਨਾ ਕਰਦੇ। ਇੱਕ ਦਿਨ ਰਣਦੀਪ ਨੇ ਆਪਣੀ ਸਕੀ ਭੂਆ ਨੂੰ ਉਹਨਾਂ ਦੇ ਘਰ ਵਿਆਹ ਦੀ ਗੱਲ ਕਰਨ ਲਈ ਭੇਜਿਆ, ਪਰ ਫਿਰ ਉਹੀ ਘੜਿਆ ਘੜਾਇਆ ਜਵਾਬ ਮਿਲਿਆ, ਕੋਈ ਨਹੀਂ ਸੋਚਦੇ ਹਾਂ। ਜਦੋਂ ਰਣਦੀਪ ਨੂੰ ਉਸਦੀ ਭੂਆ ਨੇ ਇਹ ਗੱਲ ਦੱਸੀ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ। ਰੋਜ਼ ਇੱਕ ਹੀ ਗੱਲ ਸੁਣ ਸੁਣ ਕੇ ਉਹ ਪਾਗਲ ਜਿਹਾ ਹੋ ਗਿਆ ਸੀ। ਰਣਦੀਪ ਨੂੰ ਬਹੁਤ ਰਿਸ਼ਤੇ ਆਉਂਦੇ, ਪਰ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲਦਾ ਰਹਿੰਦਾ। ਹਰ ਸਮੇਂ ਟੈਨਸ਼ਨ ਲੈਣ ਕਰਕੇ ਉਹ ਬਹੁਤ ਬਿਮਾਰ ਰਹਿਣ ਲੱਗ ਪਿਆ। ਫਿਰ ਇੱਕ ਦਿਨ ਉਸਨੇ ਜੋਤ ਨੂੰ ਕਿਹਾ, ਤੁਸੀਂ ਮੇਰੇ ਘਰ ਆ ਕੇ ਜਾਇਓ, ਮੈਂ ਗੱਲ ਕਰਨੀ ਆ ਕੋਈ, ਮੈਂ ਬਹੁਤ ਬਿਮਾਰ ਹਾਂ, ਦਿਲ ਕਰਦਾ ਏ ਮਿਲਣ ਨੂੰ। ਪਰ ਜੋਤ ਕਹਿੰਦੀ, ਮੈਂ ਨਹੀਂ ਆ ਸਕਦੀ। ਹੌਲੀ ਹੌਲੀ ਉਹ ਹੋਰ ਜ਼ਿਆਦਾ ਬਿਮਾਰ ਹੋ ਗਿਆ। ਉਸਨੂੰ ਮਾਈਗ੍ਰੇਨ ਦੀ ਬਿਮਾਰੀ ਨੇ ਘੇਰ ਲਿਆ। ਉਸਦੀ ਦਵਾਈ ਚੱਲਣ ਲੱਗ ਪਈ, ਪਰ ਉਹ ਬਹੁਤ ਘੱਟ ਦਵਾਈਆਂ ਲੈਂਦਾ, ਕੰਮ ਵੀ ਛੱਡ ਦਿੰਦਾ ਅਤੇ ਘਰ ਹੀ ਰਹਿਣ ਲੱਗ ਗਿਆ। ਹੌਲੀ ਹੌਲੀ 6-7 ਮਹੀਨਿਆਂ ਵਿੱਚ ਘਰਦਿਆਂ ਦੇ ਪਿਆਰ ਅਤੇ ਸਾਥ ਕਰਕੇ ਉਹ ਦੁਬਾਰਾ ਠੀਕ ਹੋਣ ਲੱਗ ਪਿਆ। ਫਿਰ ਰਣਦੀਪ ਦੁਬਾਰਾ ਕੰਮ 'ਤੇ ਜਾਣ ਲੱਗ ਪਿਆ ਅਤੇ ਉਸਦੇ ਬੌਸ ਦੇ ਸਾਲੇ ਦਾ ਵਿਆਹ ਆ ਗਿਆ। ਉਸ ਵਿਆਹ ਵਿੱਚ ਜੋਤ ਦਾ ਵੱਡਾ ਭਰਾ ਵੀ ਡੀਜੇ ਦੀ ਰਾਤ ਨੂੰ ਆਇਆ। ਰਣਦੀਪ ਦੇ ਬੌਸ ਨੇ ਉਸਦੇ ਨਾਲ ਦੋਵਾਂ ਦੇ ਵਿਆਹ ਬਾਰੇ ਗੱਲ ਕੀਤੀ ਤਾਂ ਉਹ ਬੋਲਿਆ, ਸਰ ਆਪਾਂ ਨਹੀਂ ਆਉਂਦੇ ਇਸ ਮੈਟਰ ਵਿੱਚ, ਘਰ ਦੇ ਕਰ ਲੈਣਗੇ ਜਿਵੇਂ ਠੀਕ ਲੱਗੂ। ਇਹ ਸੁਣ ਕੇ ਰਣਦੀਪ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗਿਆ, ਇਹ ਕਿਹੋ ਜਿਹਾ ਭਰਾ ਏ ਜਿਹੜਾ ਇੱਦਾਂ ਬੋਲ ਰਿਹਾ ਏ। ਅਗਲੇ ਦਿਨ ਰਣਦੀਪ ਨੇ ਸਵੇਰੇ ਹੀ ਜਾ ਜੋਤ ਦੇ ਘਰ ਦੀ ਘੰਟੀ ਵਜਾ ਦਿੱਤੀ। ਸੀਮਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਸਾਹਮਣੇ ਰਣਦੀਪ ਨੂੰ ਦੇਖ ਕੇ ਹੈਰਾਨ ਹੋ ਗਈ ਅਤੇ ਬੋਲੀ, ਜਾਓ ਤੁਸੀਂ ਇੱਥੋਂ ਪਲੀਜ਼, ਇਸ ਵੇਲੇ ਸਾਰੇ ਘਰ ਨੇ। ਰਣਦੀਪ ਕਹਿੰਦਾ, ਮੈਂ ਨਹੀਂ ਜਾਣਾ। ਸੀਮਾ ਨੇ ਉਸਦੀਆਂ ਬਹੁਤ ਮਿੰਨਤਾਂ ਕੀਤੀਆਂ ਤੇ ਉਹ ਵਾਪਸ ਆ ਗਿਆ, ਪਰ ਉਹ ਗੁੱਸੇ ਵਿੱਚ ਸੀ, ਇਸ ਲਈ ਉਹ ਸਿੱਧਾ ਜੋਤ ਦੇ ਦਫ਼ਤਰ ਪਹੁੰਚ ਗਿਆ ਅਤੇ ਜਾ ਕੇ ਜੋਤ ਨੂੰ ਬੋਲਿਆ, ਬਾਹਰ ਆ, ਤੇਰੇ ਨਾਲ ਗੱਲ ਕਰਨੀ ਏ। ਜੋਤ ਕਹਿੰਦੀ, ਤੈਨੂੰ ਅਕਲ ਨਹੀਂ ਜਮਾਂ, ਇੱਥੇ ਵੀ ਆ ਗਿਆ ਰੌਲਾ ਪਾਉਣ।
ਰਣਦੀਪ ਨੇ ਉਸਦੇ ਹੱਥ ਵਿੱਚੋਂ ਫੋਨ ਫੜਿਆ ਅਤੇ ਆਪਣਾ ਦਿੱਤਾ ਹੋਇਆ ਸਿਮ ਕੱਢ ਕੇ ਤੋੜ ਦਿੱਤਾ ਅਤੇ ਆਪਣੇ ਫੋਨ ਵਿੱਚੋਂ ਵੀ ਸਿਮ ਕੱਢ ਕੇ ਤੋੜ ਦਿੱਤਾ ਅਤੇ ਆਪਣਾ ਫੋਨ ਵੀ ਉੱਥੇ ਹੀ ਜ਼ਮੀਨ 'ਤੇ ਪਟਕ ਮਾਰਿਆ ਅਤੇ ਗੁੱਸੇ ਵਿੱਚ ਹੀ ਗੱਡੀ ਲੈ ਕੇ ਚਲਾ ਗਿਆ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ, ਇਸ ਲਈ ਉਸਨੂੰ ਆਪਣੇ ਆਪ ਦਾ ਵੀ ਪਤਾ ਨਹੀਂ ਸੀ ਲੱਗ ਰਿਹਾ। ਰਸਤੇ ਵਿੱਚ ਉਸਦੀ ਗੱਡੀ ਕਿਸੇ ਗੱਡੀ ਨਾਲ ਟਕਰਾ ਗਈ ਅਤੇ ਉਸਨੂੰ ਸੱਟਾਂ ਵੀ ਲੱਗੀਆਂ। ਉਹ ਬੇਹੋਸ਼ ਹੋ ਗਿਆ। ਕਿਸੇ ਨੇ ਉਸਦੇ ਘਰ ਫੋਨ ਕਰਨਾ ਚਾਹਿਆ, ਪਰ ਉਸਦੇ ਕੋਲ ਉਸਦਾ ਫੋਨ ਨਾ ਹੋਣ ਕਰਕੇ ਮੁਸ਼ਕਿਲ ਆ ਰਹੀ ਸੀ। ਇਸ ਲਈ ਉਸ ਨੂੰ ਚੁੱਕ ਕੇ ਰਾਜਿੰਦਰਾ ਹਸਪਤਾਲ, ਜਿੱਥੇ ਜੋਤ ਕੰਮ ਕਰਦੀ ਸੀ, ਉੱਥੇ ਐਮਰਜੈਂਸੀ ਵਾਰਡ ਵਿੱਚ ਲੈ ਗਏ। ਸ਼ਾਮ ਨੂੰ ਜਦੋਂ ਛੁੱਟੀ ਹੋਈ ਤਾਂ ਉਹ ਪਾਰਕਿੰਗ ਵਿੱਚੋਂ ਆਪਣੀ ਸਕੂਟੀ ਲੈਣ ਗਈ। ਉਸਨੇ ਰਣਦੀਪ ਦੀ ਗੱਡੀ ਨੂੰ ਬਹੁਤ ਬੁਰੀ ਹਾਲਤ ਵਿੱਚ ਟੁੱਟੀ ਹੋਈ ਖੜ੍ਹੀ ਦੇਖਿਆ ਅਤੇ ਪਾਰਕਿੰਗ ਵਾਲਿਆਂ ਤੋਂ ਉਸ ਬਾਰੇ ਪੁੱਛਿਆ। ਉਹਨਾਂ ਨੇ ਰਣਦੀਪ ਦੇ ਐਕਸੀਡੈਂਟ ਬਾਰੇ ਉਸਨੂੰ ਸਭ ਕੁਝ ਦੱਸ ਦਿੱਤਾ। ਉਹ ਪੁੱਛਦੀ ਹੋਈ ਰਣਦੀਪ ਦੇ ਕਮਰੇ ਤੱਕ ਪਹੁੰਚ ਗਈ। ਉਦੋਂ ਤੱਕ ਰਣਦੀਪ ਨੂੰ ਵੀ ਹੋਸ਼ ਆ ਗਿਆ ਸੀ। ਉਹ ਉਸ ਨੂੰ ਦੇਖਦੇ ਹੀ ਬੋਲੀ, ਪਾਗਲ ਐ ਤੂੰ, ਕੀ ਹਾਲ ਕੀਤਾ ਏ? ਰਣਦੀਪ ਕਹਿੰਦਾ, ਤੁਸੀਂ ਘਰ ਜਾਓ। ਜੋਤ ਕਹਿੰਦੀ, ਤੁਹਾਨੂੰ ਛੱਡ ਕੇ ਕਿਵੇਂ? ਰਣਦੀਪ ਗੁੱਸੇ ਵਿੱਚ ਕਹਿੰਦਾ ਹੈ, ਜਾਓ ਹੁਣੇ ਘਰ, ਕਹਿ ਤਾ ਨਾ ਜਾਓ, ਸੁਣਿਆ ਨਹੀਂ? ਜੋਤ ਉਸਦੇ ਗੁੱਸੇ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਉਸ ਸਮੇਂ ਆਪਣੇ ਘਰੇ ਚਲੀ ਗਈ। ਰਾਤ ਨੂੰ ਰਣਦੀਪ ਨੂੰ ਵੀ ਛੁੱਟੀ ਮਿਲ ਗਈ ਅਤੇ ਉਸ ਨੂੰ ਘਰ ਭੇਜ ਦਿੱਤਾ ਗਿਆ। ਉਸਦੇ ਘਰ ਆਉਂਦੇ ਹੀ ਪਰਿਵਾਰ ਵਾਲਿਆਂ ਦੀ ਟੈਨਸ਼ਨ ਵੱਧ ਗਈ। ਇੱਕ ਹਫ਼ਤੇ ਦੀ ਛੁੱਟੀ ਲੈ ਕੇ ਉਸਨੇ ਘਰ ਹੀ ਆਰਾਮ ਕੀਤਾ ਅਤੇ ਜੋਤ ਨਾਲ ਉਸਦੀ ਕੋਈ ਗੱਲ ਨਾ ਹੋਈ। ਫੋਨ ਜੋ ਟੁੱਟ ਗਿਆ ਸੀ ਅਤੇ ਸਿਮ ਵੀ ਉਸਨੇ ਤੋੜ ਦਿੱਤਾ ਸੀ। ਹਫ਼ਤੇ ਬਾਅਦ ਰਣਦੀਪ ਜਦੋਂ ਠੀਕ ਹੋਇਆ ਤਾਂ ਉਸਨੇ ਨਵਾਂ ਫੋਨ ਲਿਆ ਅਤੇ ਆਪਣਾ ਉਹੀ ਪੁਰਾਣਾ ਨੰਬਰ 'ਤੇ ਸਿਮ ਕਢਵਾ ਲਿਆ। ਜਿਵੇਂ ਹੀ ਉਸਦਾ ਸਿਮ ਚੱਲਿਆ ਤਾਂ ਉਸਨੂੰ ਜੋਤ ਦਾ ਫੋਨ ਆ ਗਿਆ। ਉਹ ਬੋਲੀ, ਕੀ ਗਲਤੀ ਹੋ ਗਈ ਮੇਰੇ ਤੋਂ? ਰਣਦੀਪ ਕਹਿੰਦਾ, ਮੈਨੂੰ ਕੀ ਪੁੱਛ ਰਹੇ ਹੋ, ਆਪਣੇ ਆਪ ਨੂੰ ਪੁੱਛੋ ਇਹ ਗੱਲ। ਜੋਤ ਕਹਿੰਦੀ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ ਜਾਨ। ਰਣਦੀਪ ਕਹਿੰਦਾ, ਫਿਰ ਵਿਆਹ ਕਰਵਾ ਲਓ, ਸਾਰੀ ਉਮਰ ਤੁਹਾਡਾ ਹੀ ਹਾਂ ਮੈਂ, ਪਰ ਤੁਹਾਨੂੰ ਮੇਰੀ ਕੋਈ ਪਰਵਾਹ ਹੀ ਨਹੀਂ। ਤੁਹਾਨੂੰ ਲੱਗਦਾ ਹੈ ਕਿ ਮੈਂ ਫਾਲਤੂ ਹੀ ਵਿਆਹ ਵਿਆਹ ਕਰੀ ਜਾਂਦਾ। ਉਹ ਰਣਦੀਪ ਅੱਗੇ ਕੁਝ ਵੀ ਨਾ ਬੋਲ ਪਾਈ। ਫਿਰ ਰਣਦੀਪ ਨੇ ਆਪਣੇ ਬੌਸ ਦੇ ਸਾਲੇ ਨਾਲ ਗੱਲ ਕਰਕੇ ਜੋਤ ਨੂੰ ਬਿਨਾਂ ਦੱਸੇ ਉਸਦੇ ਪਾਪਾ ਨਾਲ ਆਹਮੋ ਸਾਹਮਣੇ ਬੈਠ ਕੇ ਗੱਲ ਕੀਤੀ। ਉਹ ਬੋਲੇ, ਕਾਕਾ, ਤੇਰੇ ਵਿੱਚ ਕੋਈ ਕਮੀ ਨਹੀਂ, ਪਰ ਮੈਂ ਆਪਣੀ ਵੱਡੀ ਕੁੜੀ ਦਾ ਵਿਆਹ ਕਰਨਾ ਹੈ ਪਹਿਲਾਂ। ਬਸ ਕੋਈ ਨੌਕਰੀ, ਸਰਕਾਰੀ ਨੌਕਰੀ ਵਾਲਾ ਵਧੀਆ ਜਿਹਾ ਮੁੰਡਾ ਮਿਲ ਜਾਵੇ। ਰਣਦੀਪ ਕਹਿੰਦਾ, ਠੀਕ ਹੈ ਜੀ, ਫਿਰ ਤੁਸੀਂ ਮੇਰੇ ਖੰਮਣੀ ਬੰਨ੍ਹ ਦਿਓ।
ਵਿਆਹ ਜਦੋਂ ਮਰਜ਼ੀ ਕਰ ਦਿਓ। ਜੋਤ ਦੇ ਪਾਪਾ ਕਹਿੰਦੇ, ਵਿਆਹ ਬਿਲਕੁਲ ਸਿੰਪਲ ਹੋਵੇਗਾ। ਰਣਦੀਪ ਕਹਿੰਦਾ, ਕੋਈ ਗੱਲ ਨਹੀਂ ਜੀ, ਮੈਨੂੰ ਸਿਰਫ ਜੋਤ ਚਾਹੀਦੀ ਹੈ, ਹੋਰ ਕੁਝ ਵੀ ਨਹੀਂ ਚਾਹੀਦਾ। ਜੋਤ ਦੇ ਪਾਪਾ ਕਹਿੰਦੇ, ਠੀਕ ਹੈ, ਪਹਿਲਾਂ ਤੇਰੀ ਸਰਕਾਰੀ ਨੌਕਰੀ ਲੱਗ ਜਾਵੇ। ਨਾਲੇ ਇੱਕ ਗੱਲ ਹੋਰ, ਮੈਂ ਕੁੜੀ ਪਟਿਆਲੇ ਸ਼ਹਿਰ ਵਿੱਚ ਹੀ ਵਿਆਹੁਣੀ ਹੈ, ਕਿਸੇ ਪਿੰਡ ਵਿੱਚ ਨਹੀਂ। ਤੂੰ ਦੱਸ, ਰਹਿ ਲਏਂਗਾ ਪਿੰਡੋਂ ਦੂਰ ਪਟਿਆਲੇ? ਬਾਕੀ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ। ਰਣਦੀਪ ਕਹਿੰਦਾ, ਵੈਸੇ ਵਿਹਲਾ ਤਾਂ ਮੈਂ ਹੁਣ ਵੀ ਨਹੀਂ ਜੀ, ਜੌਬ ਤਾਂ ਮੈਂ ਕਰ ਹੀ ਰਿਹਾ ਹੁਣ, ਸੈਲਰੀ ਵੀ 30,000 ਦੇ ਕਰੀਬ ਲੈ ਲੈਂਦਾ ਹਾਂ ਮੈਂ। ਤੁਹਾਡੀ ਬੇਟੀ ਨੂੰ ਖੁਸ਼ ਰੱਖਣ ਜੋਗੀ ਤਾਂ ਮੈਂ ਪੈਸੇ ਕਮਾ ਲੈਂਦਾ ਹਾਂ। ਜੋਤ ਦੇ ਪਾਪਾ ਕਹਿੰਦੇ, ਕਾਕਾ, ਕਮਾ ਤਾਂ ਤੂੰ ਜਿੰਨਾ ਮਰਜ਼ੀ ਲੈ, 30 ਛੱਡ, ਤੂੰ 50,000 ਕਮਾ, ਪਰ ਨੌਕਰੀ ਮੈਨੂੰ ਸਰਕਾਰੀ ਹੀ ਚਾਹੀਦੀ ਹੈ। ਰਣਦੀਪ ਕਹਿੰਦਾ, ਠੀਕ ਆ ਜੀ। ਉਸ ਤੋਂ ਬਾਅਦ ਰਣਦੀਪ ਨੇ ਉਹਨਾਂ ਨੂੰ ਕੌਫੀ ਮੰਗਵਾ ਕੇ ਦਿੱਤੀ ਅਤੇ ਵਾਪਸ ਆ ਗਿਆ। ਰਸਤੇ ਵਿੱਚ ਗੱਡੀ ਰੋਕ ਕੇ ਬਹੁਤ ਰੋਇਆ। ਉਸਦਾ ਘਰ ਜਾਣ ਨੂੰ ਬਿਲਕੁਲ ਮਨ ਨਹੀਂ ਸੀ ਕਰਦਾ। ਜੋਤ ਵੀ ਉਸਨੂੰ ਵਾਰ-ਵਾਰ ਫੋਨ ਕਰੀ ਜਾਵੇ, ਪਰ ਅਜਿਹੀ ਹਾਲਤ ਵਿੱਚ ਉਸਨੇ ਉਸਦਾ ਫੋਨ ਨਾ ਚੁੱਕਿਆ। ਫਿਰ ਜੋਤ ਨੇ ਰਣਦੀਪ ਦੇ ਬੌਸ ਦੇ ਸਾਲੇ ਨੂੰ ਫੋਨ ਕੀਤਾ ਅਤੇ ਕਿਹਾ, ਰਣਦੀਪ ਕਿੱਥੇ ਹੈ? ਮੇਰਾ ਫੋਨ ਵੀ ਨਹੀਂ ਚੁੱਕ ਰਹੇ। ਬੌਸ ਦਾ ਸਾਲਾ ਕਹਿੰਦਾ, ਭਾਬੀ ਜੀ, ਮੈਂ ਪਤਾ ਕਰਦਾ, ਫੇਰ ਕਰਦੇ ਹਾਂ ਤੁਹਾਨੂੰ ਫੋਨ। ਉਧਰ ਰਣਦੀਪ ਪਾਗਲਾਂ ਦੀ ਤਰ੍ਹਾਂ ਹੋ ਗਿਆ। ਘਰ ਜਾ ਕੇ ਆਪਣੀ ਮੰਮੀ ਦੀ ਗੋਦ ਵਿੱਚ ਸਿਰ ਰੱਖ ਕੇ ਬਹੁਤ ਰੋਇਆ। ਉਸ ਦੀ ਹਾਲਤ ਦੇਖ ਕੇ ਉਸਦੇ ਮੰਮੀ ਨੇ ਪੁੱਛਿਆ, ਕੀ ਹੋ ਗਿਆ ਪੁੱਤ? ਤਾਂ ਰਣਦੀਪ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਕੋਲ ਖੜ੍ਹੇ ਉਸਦੇ ਪਾਪਾ ਬੋਲੇ, ਕੋਈ ਨਾ ਪੁੱਤ, ਹੌਸਲਾ ਰੱਖ। ਰਣਦੀਪ ਕਹਿੰਦਾ, ਕਿੰਨਾ ਕੁ ਰੱਖਾਂ ਡੈਡੀ? ਕਈ ਦਿਨਾਂ ਬਾਅਦ ਰਣਦੀਪ ਦੇ ਪਾਪਾ ਦੇ ਕਹਿਣ 'ਤੇ ਉਸਦੇ ਭੂਆ ਫੁੱਫੜ ਵੀ ਜੋਤ ਦੇ ਘਰ ਜਾ ਕੇ ਆਏ, ਪਰ ਨਤੀਜਾ ਫੇਰ ਉਹੀ ਨਿਕਲਿਆ। ਰਣਦੀਪ ਨੇ ਜੋਤ ਨੂੰ ਫੇਰ ਕਿਹਾ ਤਾਂ ਉਹ ਬੋਲੀ, ਮੈਂ ਦੱਸੋ ਕੀ ਕਰਾਂ, ਮੰਨ ਹੀ ਨਹੀਂ ਰਹੇ। ਰਣਦੀਪ ਕਹਿੰਦਾ, ਮਨਾਉਣ ਨੂੰ ਤਾਂ ਮੈਂ ਇੱਕ ਮਿੰਟ ਨਾ ਲਾਵਾਂ, ਪਰ ਮੈਂ ਉਹ ਕੰਮ ਕਰਨਾ ਨਹੀਂ ਚਾਹੁੰਦਾ। ਹੁਣ ਰਣਦੀਪ ਨੇ ਜੋਤ ਨਾਲ ਗੱਲ ਕਰਨੀ ਘੱਟ ਕਰ ਦਿੱਤੀ। ਜੇ ਜੋਤ ਫੋਨ ਕਰਦੀ ਤਾਂ ਕਹਿ ਦਿੰਦਾ, ਮੈਂ ਬਿਜ਼ੀ ਹਾਂ। ਆਪਣੇ ਵੱਲੋਂ ਉਹ ਕਦੇ ਫੋਨ ਨਾ ਕਰਦਾ। ਫਿਰ ਇੱਕ ਦਿਨ ਰਣਦੀਪ ਨੂੰ ਇੱਕ ਤਰਕੀਬ ਸੁੱਝੀ। ਉਸਨੇ ਸੀਮਾ ਨੂੰ ਫੋਨ ਕਰਕੇ ਕਿਹਾ, ਤੁਸੀਂ ਵੀ ਕਿਸੇ ਵੀ ਤਰ੍ਹਾਂ ਜੋਤ ਤੇ ਮੰਮੀ ਜੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਇਓ ਅੱਜ ਮੇਰੇ ਲਈ ਪਲੀਜ਼, ਬਾਕੀ ਕੰਮ ਮੇਰਾ। ਸੀਮਾ ਕਹਿੰਦੀ, ਠੀਕ ਹੈ ਜੀਜੂ। ਉੱਧਰੋਂ ਤਿੰਨੇ ਪਹੁੰਚ ਗਈਆਂ ਅਤੇ ਇੱਧਰੋਂ ਰਣਦੀਪ ਆਪਣੇ ਮੰਮੀ ਡੈਡੀ ਅਤੇ ਭੂਆ ਫੁੱਫੜ ਦੇ ਨਾਲ ਪਹੁੰਚ ਗਿਆ।
ਉੱਥੇ ਉਹਨਾਂ ਨੇ ਜੋਤ ਦੀ ਮੰਮੀ ਨੂੰ ਰਣਦੀਪ ਦੀ ਹਾਲਤ ਬਾਰੇ ਚੰਗੀ ਤਰ੍ਹਾਂ ਸਮਝਾਇਆ। ਉਸ ਤੋਂ ਬਾਅਦ ਉਹ ਕਹਿਣ ਲੱਗੇ, ਕੋਈ ਨਹੀਂ ਪੁੱਤ, ਮੈਂ ਅੱਜ ਜਾ ਕੇ ਪੱਕਾ ਗੱਲ ਕਰੂੰਗੀ। ਸ਼ਾਮ ਨੂੰ ਜੋਤ ਦੇ ਪਾਪਾ ਨਾਲ ਉਸਦੀ ਮੰਮੀ ਨੇ ਜਦੋਂ ਗੱਲ ਕੀਤੀ ਤਾਂ ਉਸਦੇ ਘਰੇ ਰੌਲਾ ਪੈ ਗਿਆ। ਉਸਦੇ ਪਾਪਾ ਬੋਲੇ, ਐਵੇਂ ਕਿਵੇਂ ਹੋ ਜੂਗੀ ਮੈਰਿਜ ਕੁੜੀ ਦੀ ਮਰਜ਼ੀ ਨਾਲ, ਮੇਰੀ ਹਾਂ ਤੋਂ ਬਿਨਾਂ? ਮੇਰੀ ਵੀ ਕੋਈ ਇੱਜ਼ਤ ਹੈ। ਜੋਤ ਦੇ ਮੰਮੀ ਕਹਿੰਦੇ, ਕਾਸਟ ਤਾਂ ਸੇਮ ਹੈ, ਫਿਰ ਕਿਉਂ ਨਹੀਂ? ਇਸ ਤੋਂ ਬਾਅਦ ਬਹਿਸ ਵੱਧ ਗਈ ਅਤੇ ਰੌਲਾ ਬਹੁਤ ਜ਼ਿਆਦਾ ਪੈਣ ਲੱਗਿਆ। ਇਸ ਸਮੇਂ ਰਣਦੀਪ ਦੇ ਹੱਕ ਵਿੱਚ ਸਭ ਤੋਂ ਜ਼ਿਆਦਾ ਜੋਤ ਦੇ ਮੰਮੀ ਤੇ ਸੀਮਾ ਬੋਲ ਰਹੇ ਸੀ, ਪਰ ਜੋਤ ਆਪਣੇ ਹੱਕ ਲਈ ਬਿਲਕੁਲ ਨਹੀਂ ਸੀ ਬੋਲ ਰਹੀ। ਉਸਨੇ ਸਿਰਫ ਇੱਕ ਹੀ ਗੱਲ ਆਪਣੇ ਪਾਪਾ ਨੂੰ ਕਹੀ ਸੀ, ਅਸੀਂ ਦੋਵੇਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਪਾਪਾ। ਇਸ ਤੋਂ ਜ਼ਿਆਦਾ ਉਹ ਕੁਝ ਵੀ ਨਹੀਂ ਸੀ ਕਹਿ ਰਹੀ। ਇਸ ਬਾਰੇ ਸੀਮਾ ਨੇ ਰਣਦੀਪ ਨੂੰ ਉਸੇ ਸਮੇਂ ਦੱਸ ਦਿੱਤਾ ਸੀ। ਉਸ ਤੋਂ ਸੁਣਦਿਆਂ ਹੀ ਰਣਦੀਪ ਦਾ ਸਿਰ ਫਿਰ ਗਿਆ। ਉਸਨੇ ਆਪਣੇ ਪਾਪਾ ਨੂੰ ਕਿਹਾ, ਡੈਡੀ, ਮੈਨੂੰ ਹੁਣੇ ਸੰਗਰੂਰ ਜਾਣਾ ਪੈਣਾ, ਮੇਰੇ ਇੱਕ ਦੋਸਤ ਨੂੰ ਜ਼ਰੂਰਤ ਹੈ ਮੇਰੀ। ਅਤੇ ਉਹ ਬਿਨਾਂ ਕਿਸੇ ਦੀ ਗੱਲ ਸੁਣੇ ਆਪਣੀ ਗੱਡੀ ਲੈ ਕੇ ਚਲਾ ਗਿਆ। ਉਸਨੇ ਜੋਤ ਨੂੰ ਫੋਨ ਕੀਤਾ ਤੇ ਕਿਹਾ, ਮੈਂ ਆ ਰਿਹਾ ਹਾਂ, ਤੁਸੀਂ ਦਰਵਾਜ਼ਾ ਖੋਲ੍ਹੋ, ਅੱਜ ਮੈਂ ਗੱਲ ਕਰਦਾ ਹਾਂ ਤੁਹਾਡੇ ਪਾਪਾ ਨਾਲ। ਜੋਤ ਵਾਰ-ਵਾਰ ਨਹੀਂ ਨਹੀਂ ਕਹਿੰਦੀ ਰਹੀ, ਪਰ ਰਣਦੀਪ ਨਾ ਮੰਨਿਆ ਅਤੇ ਜਲਦੀ ਹੀ ਗੱਡੀ ਜਾ ਕੇ ਜੋਤ ਦੇ ਘਰ ਅੱਗੇ ਰੋਕ ਦਿੱਤੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਹੁਣ ਰਣਦੀਪ ਜੋਤ ਦੇ ਘਰੇ ਪਹੁੰਚ ਚੁੱਕਿਆ ਹੈ। ਕੀ ਉਹ ਉਸ ਦੇ ਪਾਪਾ ਨੂੰ ਮਨਾ ਪਾਵੇਗਾ ਵਿਆਹ ਦੇ ਵਾਸਤੇ? ਇਹ ਜਾਣਨ ਦੇ ਲਈ ਸੁਣਦੇ ਰਹੋ ਇਸ ਕਹਾਣੀ ਨੂੰ। ਕਹਾਣੀ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।